ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ, ਦੋ ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਸਿਹਤ ਦੇ ਰਿਲੇਟਡ ਕੋਈ ਪ੍ਰੋਬਲਮ ਚੱਲ ਰਹੀ ਹੈ, ਅਸੀਂ ਕਿੱਥੇ ਜਾ ਕੇ ਦਿਖਾਉਣਾ। ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ 'ਚ ਲੈ ਕੇ ਆਉਣ, ਉਹਨਾਂ ਨੂੰ ਮੈਂਸਟਰਲ ਹਾਈਜੀਨ ਬਾਰੇ, ਉਹਨਾਂ ਨੂੰ ਅਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ, ਯੂਰੀਨਰੀ ਟਰੈਕਟ ਇਨਫੈਕਸ਼ਨ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. CANCER ਇੱਕ ਅਜਿਹੀ ਬਿਮਾਰੀ ਜਿਸ ਦਾ ਨਾਂ ਸੁਣ ਕੇ ਹੀ ਸਭ ਡਰਦੇ ਨੇ, ਜਾਂ ਫਿਰ ਇੰਜ ਵੀ ਕਹਿ ਸਕਦੇ ਹਾਂ ਕਿ CANCER ਦਾ ਨਾਂ ਲੈਣ ਤੋਂ ਵੀ ਡਰਿਆ ਜਾਂਦਾ ਹੈ। ਜੇਕਰ ਖਾਸ ਕਰਕੇ ਗੱਲ ਕੀਤੀ ਜਾਵੇ ਔਰਤਾਂ ਦੇ CANCER ਦੀ, ਤਾਂ ਔਰਤਾਂ ਦੇ ਵਿੱਚ CANCER ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਚਾਹੇ ਉਹ ਬ੍ਰੈਸਟ CANCER ਹੋਵੇ, ਚਾਹੇ ਓਵੇਰੀਅਨ CANCER ਹੋਵੇ, ਜਾਂ ਫਿਰ ਓਰਲ CANCER, ਜਾਂ ਫਿਰ ਸਰਵਾਈਕਲ CANCER. ਅਲੱਗ-ਅਲੱਗ ਤਰੀਕੇ ਦੇ CANCER ਔਰਤਾਂ ਦੇ ਵਿੱਚ ਸਾਹਮਣੇ ਆ ਰਹੇ ਨੇ ਤੇ ਅਜਿਹੇ ਕਿੰਨੇ ਹੀ ਮਾਮਲੇ ਸਾਹਮਣੇ ਆਉਂਦੇ ਨੇ ਤੇ ਹਰ ਸਾਲ ਕਿੰਨੀਆਂ ਹੀ ਔਰਤਾਂ CANCER ਕਰਕੇ ਆਪਣੀ ਜਾਨ ਗਵਾ ਦਿੰਦੀ ਹੈ। ਪਰ ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ, ਕਦੀ ਤੁਸੀਂ ਸੋਚਿਆ? ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇੱਕ ਤਾਂ ਅਸੀਂ ਆਪਣੀ ਸਿਹਤ ਨੂੰ ਬਹੁਤ ਜ਼ਿਆਦਾ ਇਗਨੋਰ ਕਰਦੇ ਹਾਂ, ਅਣਗੌਲਿਆ ਕਰ ਦਿੰਦੇ ਹਾਂ। ਅਸੀਂ ਹਰ ਕਿਸੇ ਦਾ ਖਿਆਲ ਰੱਖਦੇ ਹਾਂ, ਪਰ ਜਦੋਂ ਗੱਲ ਔਰਤਾਂ ਦੀ ਖੁਦ ਦੀ ਸਿਹਤ ਦੀ ਆਉਂਦੀ ਹੈ ਤਾਂ ਉਸ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ। ਥੋੜੇ ਬਹੁਤ ਵੀ ਲੱਛਣ ਜੇ ਸਾਨੂੰ ਨਜ਼ਰ ਆਉਂਦੇ ਨੇ ਤਾਂ ਅਸੀਂ ਡਰ ਜਾਂਦੇ ਨੇ, ਟੈਸਟ ਕਰਾਉਣ ਨਹੀਂ ਜਾਂਦੇ, ਚੈੱਕਅਪ ਕਰਾਉਣ ਨਹੀਂ ਜਾਂਦੇ, ਉਸ ਦਾ ਖਾਮਿਆਜ਼ਾ ਕਿਤੇ ਨਾ ਕਿਤੇ ਅਖੀਰ ਦੇ ਵਿੱਚ ਸਾਨੂੰ ਜ਼ਰੂਰ ਭੁਗਤਣਾ ਪੈਂਦਾ ਹੈ। ਸੋ ਪੰਜਾਬ ਸਰਕਾਰ ਨੇ ਇਸ ਪਰੇਸ਼ਾਨੀ ਨੂੰ ਬੇਹੱਦ ਗੰਭੀਰਤਾ ਦੇ ਨਾਲ ਲਿਆ ਹੈ, ਬੇਹੱਦ ਗੰਭੀਰਤਾ ਦੇ ਨਾਲ ਇਸ ਨੂੰ ਸਮਝਿਆ ਹੈ ਤੇ ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਸੋਚਿਆ ਹੈ ਕਿ ਔਰਤਾਂ ਦੀ ਸਿਹਤ ਵਾਕਈ ਕਿੰਨੀ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਜਦੋਂ ਗੱਲ ਆਵੇ CANCER ਦੀ। ਸੋ ਪੰਜਾਬ ਦੇ ਵਿੱਚ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਨੇ ਇੱਕ ਵੱਡਾ ਐਲਾਨ ਕੀਤਾ ਔਰ ਪੰਜਾਬ ਸਰਕਾਰ ਦਾ ਬਹੁਤ ਵੱਡਾ ਐਲਾਨ। ਪੰਜਾਬ ਦੇ ਵਿੱਚ ਹੁਣ ਔਰਤਾਂ ਦੇ CANCER ਦੇ ਮੁਫਤ ਟੈਸਟ ਹੋਣਗੇ, ਮੁਫਤ ਸਕਰੀਨਿੰਗ ਹੋਏਗੀ ਔਰ ਪੰਜਾਬ ਸਰਕਾਰ ਦਾ ਇਹ ਬਹੁਤ ਵੱਡਾ ਐਲਾਨ ਹੈ ਤੇ ਬਹੁਤ ਸ਼ਲਾਘਾਯੋਗ ਕਦਮ ਇਸ ਨੂੰ ਕਹਿ ਸਕਦੇ ਹਾਂ। ਹਰ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਕੈਂਪ ਲੱਗਣਗੇ, ਡਾਕਟਰਾਂ ਦੀ ਪੂਰੀ ਟੀਮ ਉੱਥੇ ਪਹੁੰਚੇਗੀ ਤੇ ਔਰਤਾਂ ਦੀ ਇਸ ਕੈਂਪ ਦੇ ਵਿੱਚ CANCER ਸਕਰੀਨਿੰਗ ਹੋਏਗੀ, ਯਾਨੀ ਕਿ CANCER ਦੇ ਟੈਸਟ ਹੋਣਗੇ। ਇਸ ਪੂਰੇ ਮਾਮਲੇ ਨੂੰ ਲੈ ਕੇ ਡਾਕਟਰ ਬਲਜੀਤ ਕੌਰ ਨੇ ਸਾਰੀਆਂ ਜਾਣਕਾਰੀਆਂ, ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਤੁਸੀਂ ਵੀ ਸੁਣੋ।
ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ, ਦੋ ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਮੁਕਤਸਰ ਜ਼ਿਲ੍ਹੇ ਤੋਂ ਇਹ ਕੈਂਪ ਸ਼ੁਰੂ ਕੀਤਾ ਜਾਵੇਗਾ। ਖਾਸ ਤੌਰ 'ਤੇ ਔਰਤਾਂ ਦੀ ਸਿਹਤ ਸੁਰੱਖਿਆ ਤੇ ਔਰਤਾਂ ਦੇ ਰੁਜ਼ਗਾਰ ਦੀ ਗੱਲ ਕਰਨਗੇ ਇਹ ਕੈਂਪ।
ਅਸੀਂ ਜ਼ਿਆਦਾਤਰ ਔਰਤਾਂ, ਕਿਉਂਕਿ ਸਾਡੀਆਂ ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਸਿਹਤ ਦੇ ਰਿਲੇਟਡ ਕੋਈ ਪ੍ਰੋਬਲਮ ਚੱਲ ਰਹੀ ਹੈ, ਅਸੀਂ ਕਿੱਥੇ ਜਾ ਕੇ ਦਿਖਾਉਣਾ। ਸੋ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਖਾਸ ਕਰਕੇ CANCER ਦੀ ਪ੍ਰੋਬਲਮ ਨੂੰ ਧਿਆਨ ਵਿੱਚ ਰੱਖਦੇ ਹੋਏ, ਅਸੀਂ oral cancer, breast cancer, cervical cancer, ਜਿਹਦੇ ਨਾਲ ਅਕਸਰ ਔਰਤਾਂ ਸ਼ਿਕਾਰ ਹੋ ਜਾਂਦੀਆਂ ਔਰ ਐਗਜ਼ਾਮਿਨ ਵੀ ਨਹੀਂ ਕਰਾਉਣ ਜਾਂਦੀਆਂ, ਘਰੇ ਹੀ ਬੈਠੀਆਂ ਰਹਿੰਦੀਆਂ, ਕਈ ਵਾਰੀ ਸ਼ਰਮ ਦੇ ਮਾਰੇ ਹੀ ਨਹੀਂ ਜਾਂਦੀਆਂ ਐਗਜ਼ਾਮਿਨ ਕਰਾਉਣ। ਸੋ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ। ਬੇਸਿਕਲੀ ਹੈਲਥ ਨੂੰ ਮੂਹਰੇ ਰੱਖ ਕੇ ਅਸੀਂ CANCER ਡਾਇਗਨੋਸਿਸ 'ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ 'ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰਤ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ।
ਸੋ ਡਾਕਟਰ ਬਲਜੀਤ ਕੌਰ ਨੂੰ ਤੁਸੀਂ ਸੁਣਿਆ, CANCER ਨੂੰ ਲੈ ਕੇ ਜੋ ਸਪੈਸ਼ਲ ਕੈਂਪ ਲਗਾਏ ਜਾ ਰਹੇ ਨੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਗੱਲਬਾਤ ਕੀਤੀ। ਔਰ ਸਭ ਤੋਂ ਵੱਡੀ ਗੱਲ, ਦੋ ਦਸੰਬਰ ਤੋਂ ਇਹ ਕੈਂਪ ਸ਼ੁਰੂ ਹੋਣ ਜਾ ਰਹੇ ਨੇ ਔਰ ਸਭ ਤੋਂ ਪਹਿਲਾ ਕੈਂਪ ਲੱਗੇਗਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਯਾਨੀ ਕਿ ਮੁਕਤਸਰ ਸਾਹਿਬ ਤੋਂ ਇਸ ਦੀ ਸ਼ੁਰੂਆਤ ਹੋਏਗੀ। ਦੂਜੀ ਵੱਡੀ ਗੱਲ ਜੋ ਇਸ ਕੈਂਪ ਦੀ ਖਾਸੀਅਤ ਹੋਵੇਗੀ, ਕੁੜੀਆਂ ਜੋ ਕਿ ਟੀਨ ਏਜ ਦੇ ਵਿੱਚ ਹੁੰਦੀਆਂ ਨੇ, ਯਾਨੀ ਕਿ ਵੱਧਦੀਆਂ ਉਮਰ ਦੀਆਂ ਕੁੜੀਆਂ, ਆਪਣੀ ਖਾਸ ਪਰੇਸ਼ਾਨੀ ਹੁੰਦੀ ਹੈ, ਸਰੀਰ ਦੇ ਵਿੱਚ ਕਈ ਬਦਲਾਵ ਹੁੰਦੇ ਨੇ, ਪੀਰੀਅਡਸ ਆਣੇ ਸ਼ੁਰੂ ਹੋ ਜਾਂਦੇ ਨੇ, ਕੁਝ ਅਜਿਹੀਆਂ ਪਰੇਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਕੁੜੀਆਂ ਸ਼ਰਮ ਮਹਿਸੂਸ ਕਰਦੀਆਂ ਨੇ, ਨਾ ਤੇ ਆਪਣੇ ਮਾਵਾਂ ਦੇ ਨਾਲ, ਨਾ ਹੀ ਆਪਣੀਆਂ ਪਰਿਵਾਰਾਂ ਦੇ ਨਾਲ ਉਹ ਗੱਲ ਕਰਦੀਆਂ ਨੇ, ਨਾ ਹੀ ਆਪਣੀ ਟੀਚਰਸ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ ਉਹ ਗੱਲ ਕਰਦੀਆਂ ਨੇ। ਸੋ ਪਰੇਸ਼ਾਨੀ ਦੂਰ ਕਰਨ ਦੇ ਲਈ ਕੁੜੀਆਂ ਵਿੱਚੋਂ ਉਹ ਡਰ, ਉਹ ਸ਼ਰਮ ਖਤਮ ਕਿਵੇਂ ਹੋਵੇਗੀ ਜਦੋਂ ਤੱਕ ਅਸੀਂ ਉਹਨਾਂ ਦੇ ਨਾਲ ਗੱਲਬਾਤ ਹੀ ਨਹੀਂ ਕਰਾਂਗੇ? ਇਸ ਗੱਲ ਨੂੰ ਵੀ ਚਾਈਲਡ ਤੇ ਵਿਮਨ ਡਿਵੈਲਪਮੈਂਟ ਵਿਭਾਗ ਨੇ ਚੰਗੀ ਤਰ੍ਹਾਂ ਸਮਝਿਆ ਤੇ ਇਸ ਦਾ ਵੀ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਕੈਂਪਾਂ ਦੇ ਵਿੱਚ ਟੀਨੇਜ ਕੁੜੀਆਂ ਨੂੰ ਵੀ ਹਰ ਇੱਕ ਗੱਲ, ਹਰ ਇੱਕ ਚੀਜ਼ ਸਮਝਾਈ ਜਾਏਗੀ ਕਿ ਕਿਵੇਂ ਉਹਨਾਂ ਦੇ ਸਰੀਰ ਦੇ ਵਿੱਚ ਸਮੇਂ-ਸਮੇਂ ਤੇ ਹਰ ਇੱਕ ਉਮਰ ਦੇ ਵਿੱਚ ਆ ਕੇ ਕੁਝ ਖਾਸ ਬਦਲਾਵ ਹੁੰਦੇ ਨੇ ਔਰ ਇਹਨਾਂ ਬਦਲਾਵਾਂ ਤੋਂ ਡਰਨ ਦੀ ਜਾਂ ਭੱਜਣ ਦੀ ਲੋੜ ਨਹੀਂ ਹੈ। ਇਹ ਸਾਡੀ ਉਮਰ ਦਾ, ਹਰ ਇੱਕ ਉਮਰ ਦੇ ਪੜਾਅ ਦਾ ਇੱਕ ਹਿੱਸਾ ਹੈ। ਸੋ ਇਸ ਨੂੰ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਕਿਵੇਂ ਲਿਆ ਜਾ ਸਕਦਾ ਹੈ, ਇਹਨਾਂ ਕੈਂਪਾਂ ਦੇ ਰਾਹੀਂ ਸਮਝਾਉਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਵੇਗੀ। ਸੋ ਮੈਂ ਤਾਂ ਇਹੀ ਕਹੂੰਗੀ ਕਿ ਬੇਹੱਦ ਵੱਡਾ ਤੇ ਸ਼ਲਾਘਾਯੋਗ ਕਦਮ ਹੈ। ਕੀ ਕੁਝ ਕਿਹਾ ਡਾਕਟਰ ਬਲਜੀਤ ਕੌਰ ਨੇ ਇਸ ਨੂੰ ਲੈ ਕੇ, ਉਹ ਵੀ ਸੁਣੋ।
ਦੂਸਰੀ ਗੱਲ ਮੈਂ ਕਰਾਂਗੀ ਸਾਡੀਆਂ ਐਡੋਲਸੈਂਟ ਬੱਚੀਆਂ ਦੀ, ਜਿਹੜੀਆਂ ਸਕੂਲ ਜਾਣ ਵਾਲੀਆਂ ਬੱਚੀਆਂ ਨੇ, ਯੰਗ ਬੱਚੀਆਂ ਨੇ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਕਿ ਇਹ ਬੱਚੀਆਂ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ, ਕੋਈ ਪ੍ਰੋਬਲਮ ਹੁੰਦੀ ਹੈ ਤਾਂ ਟੀਚਰਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ। ਸੋ ਅਸੀਂ ਇਹ ਸੁਨੇਹੇ ਲਗਾਏ ਔਰ ਤੁਹਾਡੇ ਜ਼ਰੀਏ ਮੈਂ ਸੁਨੇਹਾ ਲਗਾਉਣਾ ਚਾਹਾਂਗੀ ਸਾਰੇ ਪੇਰੈਂਟਸ ਨੂੰ, ਮਾਵਾਂ ਨੂੰ, ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ 'ਚ ਲੈ ਕੇ ਆਉਣ, ਉਹਨਾਂ ਨੂੰ ਮੈਂਸਟਰਲ ਹਾਈਜੀਨ ਬਾਰੇ, ਉਹਨਾਂ ਨੂੰ ਅਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ, ਯੂਰੀਨਰੀ ਟਰੈਕਟ ਇਨਫੈਕਸ਼ਨ, ਜਿਹਦੇ ਬਾਰੇ ਬੱਚੀਆਂ ਦੱਸਦੀਆਂ ਵੀ ਨਹੀਂ ਆ ਕੇ, ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਅਸੀਂ ਚੈੱਕਅਪ ਕਰਾਂਗੇ।
ਸੋ ਪੰਜਾਬ ਸਰਕਾਰ ਦੇ ਦੋ ਵੱਡੇ ਤੇ ਮੁੱਖ ਐਲਾਨ, ਇੱਕ ਤਾਂ ਕੈਂਪ ਲਗਾਏ ਜਾਣਗੇ, ਫ੍ਰੀ ਕੈਂਪ CANCER ਦੀ ਜਾਂਚ ਦੇ ਲਈ, ਜਿਸ ਦੇ ਰਾਹੀਂ ਔਰਤਾਂ ਨੂੰ ਖਾਸ ਕਰਕੇ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਆਪਣੇ ਸਰੀਰ ਦੇ ਵਿੱਚ ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਮਹਿਸੂਸ ਹੋ ਰਹੀ ਹੈ, ਕੋਈ ਲੱਛਣ ਨਜ਼ਰ ਆ ਰਹੇ ਨੇ, ਤੁਹਾਡੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਸ਼ੱਕ ਪੈਦਾ ਹੁੰਦਾ ਹੈ ਕਿ ਇਹ CANCER ਹੋ ਸਕਦਾ ਹੈ, ਤੇ ਇਸ ਤੋਂ ਡਰਨ ਦੀ ਲੋੜ ਨਹੀਂ ਹੈ, ਨਾ ਹੀ ਸ਼ਰਮਾਉਣ ਦੀ ਲੋੜ ਹੈ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬ੍ਰੈਸਟ CANCER ਹੋ ਗਿਆ ਜਾਂ ਫਿਰ ਤੁਹਾਨੂੰ ਓਵੇਰੀਅਨ CANCER ਹੋ ਗਿਆ, ਤਾਂ ਤੁਹਾਡੇ ਅੰਦਰ ਕਿਤੇ ਨਾ ਕਿਤੇ ਝਿਜਕ ਹੈ, ਸ਼ਰਮ ਹੈ ਕਿ ਜਾ ਕੇ ਟੈਸਟ ਕਿਵੇਂ ਕਰਵਾਓਗੇ, ਚੈੱਕਅਪ ਕਿਵੇਂ ਕਰਵਾਓਗੇ। ਸੋ ਉਸ ਡਰ ਨੂੰ ਤੁਹਾਨੂੰ ਕੱਢਣਾ ਹੋਵੇਗਾ, ਕਿਉਂਕਿ ਪੰਜਾਬ ਸਰਕਾਰ ਨੇ ਤਾਂ ਇਹ ਕਦਮ ਚੁੱਕ ਲਿਆ ਹੈ। ਹਰ ਜ਼ਿਲ੍ਹੇ ਦੇ ਵਿੱਚ ਕੈਂਪ ਲਗਾਏ ਜਾਣਗੇ, ਸਪੈਸ਼ਲ ਕੈਂਪ ਲਗਾਏ ਜਾਣਗੇ, ਜਿਸ ਦੇ ਵਿੱਚ ਨਾ ਸਿਰਫ CANCER ਦੀ ਮੁਫਤ ਸਕਰੀਨਿੰਗ ਹੋਏਗੀ, ਮੁਫਤ ਟੈਸਟ ਹੋਣਗੇ, ਬਲਕਿ ਟੀਨੇਜ ਕੁੜੀਆਂ ਨੂੰ, ਵੱਧਦੀ ਉਮਰ ਦੀ ਕੁੜੀਆਂ ਨੂੰ ਇਹ ਦੱਸਿਆ ਜਾਏਗਾ ਕਿ ਕਿਵੇਂ ਪੀਰੀਅਡਸ ਆਉਂਦੇ ਨੇ, ਕਿਵੇਂ ਮੈਂਸਟਰੂਅਲ ਹਾਈਜੀਨ ਨੂੰ ਅਸੀਂ ਮੇਨਟੇਨ ਰੱਖ ਸਕਦੇ ਹਾਂ ਤੇ ਕਿਵੇਂ ਸਮੇਂ-ਸਮੇਂ ਤੇ ਸਰੀਰ ਦੇ ਅੰਦਰ ਜੋ ਬਦਲਾਅ ਆਉਂਦੇ ਨੇ, ਉਹਨਾਂ ਤੋਂ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ ਹੈ। ਪਰ ਸਭ ਤੋਂ ਵੱਡੀ ਗੱਲ ਫਿਰ ਇਹੀ ਹੈ, ਅਸੀਂ ਮੀਡੀਆ ਦੇ ਰਾਹੀਂ, ਅਸੀਂ ਆਪਣੇ ਚੈਨਲ ਦੇ ਰਾਹੀਂ ਇਹ ਤੁਹਾਨੂੰ ਅਪੀਲ ਜ਼ਰੂਰ ਕਰਾਂਗੇ ਕਿ ਸਰਕਾਰ ਨੇ ਇੱਕ ਕਦਮ ਅੱਗੇ ਵਧਾ ਦਿੱਤਾ ਹੈ, ਕਿਉਂਕਿ ਇਸ ਦੀ ਸ਼ਾਇਦ ਲੋੜ ਸੀ, ਸਰਕਾਰ ਨੇ ਲੋੜ ਮਹਿਸੂਸ ਕੀਤੀ ਹੈ, ਇਸੇ ਕਰਕੇ ਇਹ ਵੱਡੇ ਐਲਾਨ ਕੀਤੇ ਗਏ ਨੇ। ਪਰ ਘਰੋਂ ਨਿਕਲ ਕੇ ਇਹਨਾਂ ਕੈਂਪਾਂ ਤੱਕ ਤੁਹਾਨੂੰ ਖੁਦ ਜਾਣਾ ਪਏਗਾ, ਆਪਣੀ ਸਿਹਤ ਨੂੰ ਲੈ ਕੇ ਤੁਹਾਨੂੰ ਸਤਰਕ ਵੀ ਰਹਿਣਾ ਹੋਏਗਾ, ਸਜਗ ਵੀ ਰਹਿਣਾ ਹੋਏਗਾ, ਐਕਟਿਵ ਵੀ ਰਹਿਣਾ ਹੋਏਗਾ, ਕਿਉਂਕਿ ਕੁੜੀਆਂ ਤੇ ਔਰਤਾਂ ਦੀ ਜੇਕਰ ਗੱਲ ਕਰ ਲਈ ਜਾਵੇ, ਇੱਕ ਘਰ ਦੀ ਧੁਰੀ ਹੁੰਦੀ ਹੈ। ਜੇਕਰ ਔਰਤ ਡਿੱਗ ਜਾਂਦੀ ਹੈ ਨਾ, ਬਿਮਾਰ ਹੋ ਜਾਂਦੀ ਹੈ, ਤਾਂ ਪੂਰਾ ਘਰ ਕਿਤੇ ਨਾ ਕਿਤੇ ਡਿੱਗ ਜਾਂਦਾ ਹੈ। ਪਰ ਖਾਸ ਕਰ ਦੇਖਿਆ ਜਾਂਦਾ ਹੈ ਕਿ ਅਸੀਂ ਆਪਣੀ ਸਿਹਤ ਨੂੰ ਅਣਗੌਲਿਆ ਕਰਕੇ ਹਰ ਕਿਸੇ ਦਾ ਖਿਆਲ ਰੱਖਦੇ ਹਾਂ, ਉਸ ਦੇ ਨਤੀਜੇ ਬਾਅਦ ਦੇ ਵਿੱਚ ਭੁਗਤਣੇ ਪੈਂਦੇ ਆ। ਸੋ ਪੰਜਾਬ ਸਰਕਾਰ ਨੇ ਤਾਂ ਇੱਕ ਕਦਮ ਅੱਗੇ ਚੁੱਕ ਲਿਆ ਹੈ, ਹੁਣ ਤੁਸੀਂ ਆਪਣੇ ਕਦਮਾਂ ਨੂੰ ਘਰੋਂ ਬਾਹਰ ਕੱਢੋ, ਸ਼ਰਮ ਛੱਡੋ, ਝਿਜਕ ਛੱਡੋ ਤੇ ਆਪਣੀ ਸਿਹਤ ਨੂੰ ਲੈ ਕੇ ਸਤਰਕ ਹੋ ਕੇ ਇਹਨਾਂ ਸਪੈਸ਼ਲ ਕੈਂਪਾਂ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਖਾਸ ਕਰਕੇ ਸਿਰਫ ਔਰ ਸਿਰਫ ਔਰਤਾਂ ਦੇ ਲਈ ਹੀ ਲਗਾਏ ਜਾ ਰਹੇ ਨੇ। ਔਰ ਪੰਜਾਬ ਸਰਕਾਰ ਦਾ ਇਹ ਕਦਮ ਤੁਹਾਨੂੰ ਕਿਹੋ ਜਿਹਾ ਲੱਗਿਆ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝਾ ਕਰ ਸਕਦੇ ਹੋ।